ਹਾਂਜੀ ਦੋਸਤੋ, ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੈਸੇ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਭਰਾਵੋ, ਆਪਾਂ ਬੱਕਰੀਆਂ ਚਾਰਦੇ ਆਂ ਬਾਹਰ, ਤੜਕੇ ਵੀ ਬਾਹਰ, ਦੁਪਹਿਰੇ ਘਰੇ ਹੁੰਦੀਆਂ ਬਾਈ, ਐਸ ਵੇਲੇ ਵੀ ਬਾਹਰ ਹੁੰਦੀਆਂ। ਸ਼ਾਮ ਨੂੰ ਮੈਂ ਲਿਜਾਊਂ ਸੱਤ ਵਜੇ ਘਰੇ ਇਹਨਾਂ ਨੂੰ। ਬਸ ਇੱਕ ਮਿਹਨਤ ਮਿਹਨਤ ਆ, ਜ਼ੀਰੋ ਪਰਸੈਂਟ ਖਰਚੇ ਤੇ ਬੱਕਰੀ ਪਾਲਣ ਹੋ ਰਿਹਾ ਵਧੀਆ ਟੌਪ ਨਾਲ। ਐਵੇਂ ਮੈਂ ਝੂਠ ਮਾਰਾਂ? ਵਧੀਆ ਕੰਮ ਆ, ਵਧੀਆ ਸਿਸਟਮ ਚੱਲ ਰਿਹਾ ਭਰਾਵੋ। ਐਵੇਂ ਮੈਂ ਕਹੀ ਜਾਵਾਂ ਤੁਹਾਨੂੰ ਘਾਟਾ ਪੈਂਦਾ ਜੀ ਫਲਾਨਾ, ਜਮਾ ਨਹੀਂ ਬਾਈ ਯਾਰ, ਹਨਾ। ਜੇ ਕੰਮ ਸ਼ੌਂਕ ਨਾ ਕਰਾਂਗੇ ਤਾਂ ਬਾਈ ਬੱਕਰੀ ਘਾਟਾ ਨਹੀਂ ਦਿੰਦੀ। ਹਜੇ ਮੱਝਾਂ 'ਚੋਂ ਪੈ ਜੇ ਪੈ ਜੇ, ਹੋਰ ਬਿਜ਼ਨਸ 'ਚੋਂ ਘਾਟਾ ਪੈਣਾ ਪੈ ਜੇ, ਮੰਨ ਲਾ ਜਿਹੜਾ ਬੱਕਰੀ ਪਾਲਣ ਦਾ ਧੰਦਾ, ਇਹਦੇ 'ਚੋਂ ਘਾਟਾ ਨਹੀਂ ਪੈ ਸਕਦਾ, ਜਿਹੜਾ ਬੰਦਾ ਸ਼ੌਂਕ ਨਾਲ ਤੇ ਤਰੀਕੇ ਨਾਲ ਕਰਦਾ ਉਹਨੂੰ। ਤੇ ਅੱਜ ਆਪਾਂ ਇੱਕ ਗੱਲ ਤੁਹਾਨੂੰ ਨੋਟ ਕਰਵਾਉਣੀ ਹੈ ਵੀ ਬੱਕਰੀ ਦਾ ਜਿਹੜਾ ਦੁੱਧ ਆ, ਉਹ ਗੁਣਾਕਾਰੀ ਕਹਿੰਦੇ, ਬਹੁਤ ਗੁਣਾਕਾਰੀ ਆ। ਗੁਣਾਕਾਰੀ ਉਹ ਕਿਵੇਂ ਆ ਬਾਈ? ਅੱਜ ਆਪਾਂ ਇਹ 'ਤੇ ਗੱਲ ਕਰਦੇ ਆਂ ਵੀ ਗੁਣਾਕਾਰੀ ਉਹ ਐਂ ਆਗਾ। ਹੁਣ ਤੁਸੀਂ ਆਹ ਬੂਟੀ ਦੇਖ ਲਓ, ਇਹਦੇ ਮਿਲੀ ਬੱਗ ਪੈਂਦਾ ਹੁੰਦਾ ਸੀਗਾ ਪਹਿਲਾਂ, ਜਦੋਂ ਨਰਮਿਆਂ ਨੂੰ ਚੱਲੀ ਆ ਨਾ ਸ਼ਿਕਾਇਤ, ਕਹਿੰਦੇ ਮਿਲੀ ਬੱਗ ਵਾਲੀ ਬੂਟੀ ਬੋਲਦੇ ਹੁੰਦੇ ਸੀ ਇਹਨੂੰ, ਜਦੋਂ ਇਹਨੂੰ ਮਿਲੀ ਬੱਗ ਚਿੰਬੜ ਜਾਂਦਾ ਸੀਗਾ, ਚਿੱਟੀ ਚਿੱਟੀ ਭੁੰਡੀ ਜੀ। ਹੁਣ ਤੱਕ ਉਹ ਖਤਮ ਹੀ ਹੋ ਗਿਆ ਮਿਲੀ ਬੱਗ, ਕਿਉਂ ਨਰਮੇ ਬੀਜਣੋਂ ਹਟ ਗਏ ਲੋਕ ਬਾਈ, ਹਨਾ। ਇੱਧਰ ਮੁੜ ਓਏ, ਚੱਲ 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 ਚੱਲ। ਹੁਣ ਤੁਸੀਂ ਐਂ ਲਾ ਲਓ ਬਾਈ, ਇੱਥੇ ਆ ਕੱਲੀ ਬੂਟੀ ਜੀ ਆ ਤੇ ਬਾਈ ਗੇੜਾ ਬੰਨ ਛੱਡਿਆ ਇਹਨਾਂ ਨੇ, ਐਂ ਜਮਾਂ ਛਾਂਗੀ ਤੁਰੀਆਂ ਆਉਂਦੀਆਂ ਨੇ। ਵਿੱਚ ਸੁੱਖੇ ਦੇ ਭੰਗ ਦੇ ਬੂਟੇ ਆ, ਵਿੱਚ ਮਿਲੀ ਬੱਗ ਜਾਗਾ ਆਪਣਾ ਬੂਟੀ ਆ ਮਿਲੀ ਬੱਗ ਵਾਲੀ ਤੇ ਕਾਹੀਂ ਜੀ ਆਹ ਖਾਈ ਜਾਂਦੀਆਂ ਬਾਈ ਇਹਨੂੰ ਦਵਾ ਦਾ, ਮੜੀਆਂ ਤੁਰੀਆਂ ਆਉਂਦੀਆਂ। ਤੇ ਹੁਣ ਇਹ ਕੁੱਖਾਂ ਕੱਢ ਲੈਣਗੀਆਂ ਬਾਈ। ਇਦੋਂ ਪਹਿਲਾਂ ਗੇੜਾ ਦਵਾ ਲਿਆ ਇਹਨਾਂ ਨੂੰ ਮੈਂ ਲੰਮਾ। ਹੁਣ ਬਾਈ ਠੰਡ ਹੋ ਗਈ ਤੇ ਹੁਣ ਐਂ ਜਮਾਂ ਚਰ ਕੇ ਖਾਂਦੀਆਂ ਵਧੀਆ ਸ਼ੌਂਕ ਨਾਲ, ਹਨਾ। ਤੇ ਜਦੋਂ ਇਹੋ ਜਿਹੀ ਬੂਟੀ ਖਾਂਦੀਆਂ ਨੇ ਨਾ, ਮੰਨ ਲਾ ਇਹ ਨਹੀਂ ਇਕੱਲੀ ਕਹਿੰਦਾ, ਹੋਰ ਵੀ ਜਿਵੇਂ ਸੱਤਿਆਨਾਸੀ ਆ ਖੜੀ, ਇਹ ਤੇ ਵੀ ਮੂੰਹ ਮਾਰ ਜਾਂਦੀਆਂ ਨੇ। ਕੋਈ ਅੱਕ ਆ ਗਿਆ, ਅੱਕ ਦੇ ਪੱਤੇ ਹੁਣ ਜਿਹੜੇ ਸੇਕ ਨਾਲ ਪਾਸਿਆਂ ਦੇ ਅੱਗ ਅੱਗ ਲੱਗੀ ਸੀ, ਸੇਕ ਨਾਲ ਸੁੱਕ ਗਿਆ ਅੱਕ। ਅੱਕ ਤਾਂ ਵੈਸੇ ਖਾਂਦੀ ਹੈ ਬੱਕਰੀ ਸਿਆਲ 'ਚ, ਇਹ ਖਾਂਦੀ ਮੌਸਮ ਦੇ ਹਿਸਾਬ ਨਾਲ ਹੁੰਦੀ ਹੈ ਸਿਸਟਮ ਨਾਲ ਲਾ ਮੰਨ ਲਾ ਵੀ ਸਿਆਲ 'ਚ ਅੱਕ ਨਹੀਂ ਛੱਡਦੀ ਬੱਕਰੀ। ਤੇ ਹੁਣ ਅੱਕ ਜਿਹੜਾ ਸੁੱਕਿਆ ਉਹ ਖਾਂਦੀਆਂ, ਧਤੂਰਾ ਹੋ ਗਿਆ ਉਹ ਵੀ ਖਾ ਜਾਂਦੀਆਂ ਨੇ ਬਈ ਇਹ। ਮੰਨ ਲਾ ਜੋ ਕੋਈ ਖਾਣ ਨੂੰ ਚੀਜ਼ ਨਾ ਮਿਲੇ, ਜੇ ਊਂ ਮੰਨ ਲਾ ਆਸੇ ਪਾਸੇ ਖਾਣ ਨੂੰ ਚੀਜ਼ ਆ, ਫੇਰ ਨਹੀਂ ਮੂੰਹ ਮਾਰਦੀਆਂ। ਉਹ ਸੂਏ ਤੇ ਪੰਨੀ ਖੜੀ ਆ ਕੱਚੀ ਕੱਚੀ, ਪੰਨੀ ਵੀ ਖਾ ਜਾਂਦੀਆਂ ਬਈ ਇਹ। ਉਹ ਸਿਰਿਓਂ ਲੈ ਕੇ ਧੁਰ ਤੱਕਰ ਹੁਣ ਜਾਂਦੀਆਂ ਜਾਂਦੀਆਂ ਪੰਨੀ ਤੇ ਮੂੰਹ ਮਾਰਨਗੀਆਂ। ਤੇ ਬਾਈ ਇਹ ਮੰਨ ਲਾ ਜਦੋਂ ਇਹੋ ਜਿਹਾ ਕੁਛ ਖਾਂਦੀਆਂ ਨੇ ਨਾ, ਪੰਨੀ ਹੋ ਗਿਆ, ਅੱਕ, ਧਤੂਰਾ ਤੇ ਆਹ ਬੂਟੀ ਜੀ ਹੋ ਗਈ, ਭੰਗ ਹੋ ਗਈ, ਸੱਤਿਆਨਾਸੀ ਹੋ ਗਈ, ਕੌੜ ਤੁੰਮੇ ਦੀਆਂ ਬੱਲਾਂ ਹੋ ਗਈਆਂ, ਸੁੱਕੇ ਨਿੱਕੇ ਕੌੜ ਤੁੰਮੇ ਹੋ ਗਏ, ਸਾਰਾ ਏ ਟੂ ਜ਼ੈਡ ਬਾਈ ਜਦੋਂ ਖਾਂਦੀਆਂ ਨੇ ਨਾ, ਤੇ ਉਹਦਾ ਦੁੱਧ ਬਾਈ ਗੁਣਾਕਾਰੀ ਹੁੰਦਾ ਗਾ, ਉਹ ਦੁੱਧ ਗੁਣਾਕਾਰੀ ਹੁੰਦਾ। ਜਿਹੜੀਆਂ ਹੁਣ ਬੱਕਰੀਆਂ ਫਾਰਮ ਦੇ ਵਿੱਚ ਖੜ੍ਹ ਕੇ ਪਲਦੀਆਂ ਇੱਕ ਥਾਂ, ਉਹਨਾਂ ਨੂੰ ਬਾਈ ਵੱਝਵੀਂ ਚੀਜ਼ ਮਿਲਣੀ ਆ, ਜਾਂ ਤਾਂ ਮੂੰਗਫਲੀ ਦਾ ਨੀਰਾ ਪਾਊ ਅਗਲਾ, ਜਾਂ ਹਰਾ ਕੁਤਰ ਕੇ ਪਾ ਦੂ, ਵੱਧ ਤੋਂ ਵੱਧ ਦਾਣਾ ਪਾ ਦੂ, ਹਨਾ।
ਇਹੋ ਜਿਹਾ ਡੰਗ ਬੜੰਗ ਤਾਂ ਨਹੀਂ ਪੈਂਦਾ ਬੱਕਰੀਆਂ ਨੂੰ ਜਿਹੜਾ ਇੱਥੇ ਆ ਮਿਲਣਾ। ਇਹ ਨਹੀਂ ਆਪਾਂ ਪਾ ਸਕਦੇ ਬਾਈ ਉਹਨੂੰ, ਕਿਉਂ ਘਰੇ ਆਪਾਂ ਪਾ ਨਹੀਂ ਸਕਦੇ, ਬਾਹਰ ਉਹਨਾਂ ਨੇ ਬਾਈ ਤਰ੍ਹਾਂ ਤਰ੍ਹਾਂ ਦੀ ਮੰਨ ਲਾ ਜੜੀ ਬੂਟੀ ਖਾਣੀ ਹੈ ਬੱਕਰੀ ਨੇ, ਤੇ ਉਦੋਂ ਉਹ ਦੁੱਧ ਆ ਫਿਰ ਉਹ ਵਧਾਉਂਦਾ ਬਾਈ ਕੀਟਾਣੂ ਜਿਹੜੇ ਘਟੇ ਹੁੰਦੇ ਆ। ਆ ਇਹੋ ਜਿਹਾ ਜਦੋਂ ਆਹ ਬੱਕਰੀਆਂ ਖਾਂਦੀਆਂ ਨੇ ਨਾ ਇਹੋ ਜਿਹਾ ਡੰਗ ਬੜੰਗ, ਉਦੋਂ ਦੁੱਧ ਫਿਰ ਕੀਟਾਣੂ ਵਧਾਉਂਦਾ ਬਾਈ। ਜਿਹੜਾ ਆਪਾਂ ਘਰੇ ਫਾਰਮ ਦੇ ਵਿੱਚ ਬੱਕਰੀਆਂ ਰੱਖ ਕੇ ਪਾਲਦੇ ਹਾਂ, ਉਹ ਉਹਦਾ ਦੁੱਧ ਤਾਂ ਮੱਝ ਵਰਗਾ ਹੀ ਬਣ ਜਾਂਦਾ ਬਾਈ, ਜਿਵੇਂ ਮੱਝ ਦੁੱਧ ਦਿੰਦੀ ਆ ਦਾਣੇ ਤੇ ਬਸ, ਉਹਦਾ ਤਾਂ ਉਹ ਚੀਜ਼ ਹੀ ਬਣ ਜਾਂਦੀ ਆ। ਹੁਣ ਆਹ ਬੂਟੀ ਦੇਖ ਲਓ ਕਿੰਨਾ ਕੁਛ ਖੜਾ, ਸਾਰਾ ਕੁਛ ਰਗੜੀ ਤੁਰੀਆਂ ਆਉਂਦੀਆਂ ਵਿੱਚ ਬਾਈ, ਹਨਾ। ਤੇ ਇਹਦਾ ਇਹ ਪੱਲਾ ਇਹ ਜਿਹੀਆਂ ਚੀਜ਼ਾਂ ਖਾਂਦੀਆਂ ਬੱਕਰੀਆਂ ਜਦੋਂ, ਉਦੋਂ ਦੁੱਧ ਗੁਣਾਕਾਰੀ ਆਪਾਂ ਮੰਨਦੇ ਹਾਂ ਵੀ ਹਾਂ ਬਾਈ ਦੁੱਧ ਗੁਣਾਕਾਰੀ ਇਹ ਹੁੰਦਾ ਅਸਲੀ ਦੁੱਧ ਬੱਕਰੀ ਦਾ, ਜਿਹੜੀ ਆਹ ਚੀਜ਼ ਬੱਕਰੀ ਨੇ ਖਾਣੀ ਆ। ਤੇ ਜਿਹੜੀ ਫਾਰਮ ਦੇ ਵਿੱਚ ਖੜ ਗਈ ਬਾਈ, ਉਹ ਦੁੱਧ ਆਪਾਂ ਕਹਿ ਦਿੰਦੇ ਹਾਂ ਬੱਕਰੀ ਦਾ ਦੁੱਧ, ਉਹ ਦੁੱਧ ਤਾਂ ਮੱਝ ਵਰਗਾ ਹੀ ਹੋ ਜਾਂਦਾ ਬਾਈ, ਉਹ ਤਾਂ ਪੀਓ ਚਾਹੇ ਨਾ ਪੀਓ, ਉਹ ਤਾਂ ਮੱਝ ਦਾ ਪੀ ਲਿਆ ਤੇ ਬੱਕਰੀ ਦਾ ਪੀ ਲਿਆ ਇੱਕ ਬਰਾਬਰ ਆ। ਹੁਣ ਮੇਰੇ ਕੋਲ ਕੋਈ ਬੰਦਾ ਆਇਆ ਸੀ, ਮੈਨੂੰ ਕਹਿੰਦਾ ਵੀ ਦੁੱਧ ਦੇ ਦਿਆ ਕਰ ਅੱਧਾ ਕਿੱਲੋ ਬੱਕਰੀ ਦਾ ਸਾਨੂੰ ਬੱਝਵਾਂ ਪੰਜ ਛੇ ਮਹੀਨੇ। ਹੁਣ ਤੁਸੀਂ ਐਂ ਲਾ ਲਓ ਬਾਈ ਯਾਰ, ਇੰਨੀ ਮਿਹਨਤ ਕਰਕੇ ਤੇ ਤੜਕੇ ਅੱਠ ਵਜੇ ਕੱਢਦੇ ਆ, ਇਹ ਵੇਲੇ ਤਾਂ ਗਰਮੀ ਘੱਟ ਹੁੰਦੀ ਹੈ ਤਿੰਨ ਵਜੇ ਤੋਂ ਬਾਅਦ, ਤੇ ਤੜਕੇ ਗਰਮੀ ਬਾਹਲੀ ਹੁੰਦੀ ਹੈ ਬਾਈ, ਬੇਜ਼ਿਆਦਾ ਹੀ ਬੇਜ਼ਿਆਦਾ ਹੀ ਆਹ ਹੁੰਦੀ ਹੈ। ਤੇ ਆਹ ਤੁਹਾਨੂੰ ਮੈਂ ਦਿਖਾਉਣਾ ਗਾ, ਆਹ ਪੱਠ ਆ ਨਾ ਜਿਹੜੀ, ਆਹ ਸੱਤਿਆਨਾਸੀ ਦਾ ਬੂਟਾ ਸੁੱਕਿਆ ਪਿਆ, ਇਹ ਖਾਈ ਜਾਂਦੀ ਹੈ, ਦੇਖ ਲਾ, ਇਹ ਹੁਣ ਮੂੰਹ ਮਾਰੂਗੀ, ਹੁਣ ਪਰਾਂ ਹੋ ਗਈ। ਚੱਲ ਇਹ ਆ ਸੱਤਿਆਨਾਸੀ ਦਾ ਬੂਟਾ ਸੁੱਕਿਆ ਪਿਆ ਬਾਈ, ਉਤਲੀਆਂ ਡੋਡੀਆਂ ਜਿਹੀਆਂ ਤੋੜ ਤੋੜ ਖਾਈ ਜਾਂਦੀ ਸੀਗੀ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਵੀ ਦੁੱਧ ਭਰਾਵਾ ਮੈਂ ਲਾਊਂਗਾ ਅੱਸੀ ਰੁਪਈਏ ਕਿੱਲੋ ਤੈਨੂੰ, ਵੀ ਚਾਲੀ ਰੁਪਈਆਂ ਦਾ ਅੱਧਾ ਕਿੱਲੋ ਬਣਦਾ ਬਾਈ, ਸੱਠ ਸੱਤਰ ਰੁਪਈਏ ਦਾ ਯਾਰ ਮੱਝ ਦਾ ਹੀ ਹੋ ਰਿਹਾ ਦੁੱਧ। ਤੇ ਇਹ ਤੇ ਮਿਹਨਤ ਮੱਝਾਂ ਨਾਲੋਂ ਵੱਧ ਆ ਬਾਈ, ਬਹੁਤ ਜ਼ਿਆਦਾ ਮਿਹਨਤ ਆ। ਤਾਲੂਆ ਨਾ ਬਾਈ, ਤਾਲੂਆ ਮੱਚ ਜਾਂਦਾ ਧੁੱਪੇ ਖੜਿਆਂ ਦਾ, ਬੱਕਰੀਆਂ ਚਾਰਦੇ ਆ ਨਾ ਜਦੋਂ ਬਾਹਰ ਗਰਮੀ 'ਚ ਤੜਕੇ। ਹੁਣ ਮੈਂ ਦਸ ਵਜੇ ਘਰੇ, ਸਾਢੇ ਦਸ ਗਿਆਰਾਂ ਹੀ ਵੱਜ ਜਾਂਦੇ ਤੇ ਮੁੜਦਾ ਮੈਂ, ਤੇ ਤਾਲੂਆ ਮੱਚ ਜਾਂਦਾ ਬਾਈ। ਤੇ ਦੁੱਧ ਦਾ ਜੇ ਮੈਂ ਅੱਸੀ ਰੁਪਈਏ ਮੰਗ ਲਏ, ਕੋਈ ਬਾਹਲੇ ਨਹੀਂ ਮੰਗੇ ਸੀਗੇ ਮੈਂ। ਮਿਹਨਤ ਦੇ ਹਿਸਾਬ ਨਾਲ ਤਾਂ ਬਾਈ ਸੌ ਰੁਪਈਏ ਵੀ ਦੁੱਧ ਸਸਤਾ ਬੱਕਰੀ ਦਾ, ਜੇ ਆਪਾਂ ਮਿਹਨਤ ਲਾਈਏ। ਕਿਉਂ ਇਹਨੇ ਕਿਹੜਾ ਬਾਈ ਦਸ ਕਿੱਲੋ ਦੇਣਾ ਹੁੰਦਾ ਯਾਰ ਜਾਂ ਅੱਠ ਦੇਣਾ, ਇਹਨੇ ਤਾਂ ਉਹੀ ਦੋ ਢਾਈ ਤਿੰਨ ਕਿੱਲੋ ਦੁੱਧ ਕੱਢਣਾ ਹੁੰਦਾ ਬੱਕਰੀ ਨੇ। ਉਹ ਵੀ ਤਕੜੀ ਬੱਕਰੀਆਂ ਵਿੱਚ ਜਿਹੜੀਆਂ ਹੈਗੀਆਂ ਸੱਜਣਾ ਤਕੜੀਆਂ ਬੱਕਰੀਆਂ, ਉਹ ਦੁੱਧ ਕੱਢਦੀਆਂ ਨੇ ਚੰਗਾ। ਬਾਕੀ ਦਾ ਬਈ ਕਿੱਲੋ ਕਿੱਲੋ ਦੋ ਦੋ ਕਿੱਲੋ ਵਾਲੀਆਂ ਹੀ ਆ ਤੋਕੜਾਂ ਸੂਣ ਵਾਲੀਆਂ ਜਿਹੜੀਆਂ। ਬਾਕੀ ਬੱਚੇ ਬੁੱਚੇ ਚੁੰਘ ਜਾਂਦੇ ਆ ਬਾਈ, ਇੰਨਾ ਦੁੱਧ ਹੀ ਨਹੀਂ ਹੈਗਾ ਆਪਣੇ ਕੋਲੇ। ਹਾਏ ਮੁੜ। ਬਾਕੀ ਆਪਣੇ ਕੋਲੇ ਦੁੱਧ ਹੈ ਨਹੀਂ ਇੰਨਾ ਪਾਉਣ ਨੂੰ, ਨਾ ਹੀ ਆਪਾਂ ਲਾਲਚ ਕਰੀਏ। ਵੀ ਮੈਂ ਇਹ ਗੱਲ ਕਹਿਣਾ ਵੀ ਜੇ ਆਪਾਂ ਬੱਕਰੀ ਦਾ ਇਹੋ ਜਿਹੀਆਂ ਬੱਕਰੀਆਂ ਬਾਹਰ ਚਾਰ ਕੇ ਦੁੱਧ ਪੀਂਦੇ ਆ ਨਾ, ਕੋਈ ਬਿਮਾਰੀ ਨਹੀਂ ਲਵੇ ਆਉਂਦੀ ਬਾਈ, ਕੋਈ ਵੀ।
ਨਾ ਤਾਂ ਕੀਟਾਣੂ ਵਧਣ ਘਟਣ, ਉਹ ਸੈਂਟਰ 'ਚ ਰਹਿਣਗੇ ਐਨ ਜਮਾਂ ਜਿੰਨੇ ਚਾਹੀਦੇ ਆਪਾਂ ਨੂੰ, ਨਾ ਬੁਖਾਰ ਚੜ੍ਹੇ। ਬੱਕ ਜਿਹੜੇ ਜਿਹੜਾ ਬੰਦਾ ਬਾਹਰ ਬੱਕਰੀਆਂ ਚਾਰੂ ਆ ਨਾ, ਚਾਰਾ ਚਰਾਵਾ ਮੰਨ ਲਾ ਪਹਿਲਾਂ ਵਾਲੇ ਪਾਲੀ ਆ ਬੱਕਰੀਆਂ, ਦੁੱਧ ਪੀਂਦੇ ਆ ਬਾਈ, ਬਿਮਾਰ ਬਹੁਤ ਘੱਟ ਹੁੰਦੇ ਆ, ਨਾ ਕੋਈ ਅਟੈਕ ਦੀ ਸ਼ਿਕਾਇਤ। ਅੱਜ ਕੱਲ੍ਹ ਬਲੱਡ ਦੀ ਸ਼ਿਕਾਇਤ ਬਹੁਤ ਆ, ਵਧਿਆ ਘਟਿਆ, ਖੂਨ ਸੰਘਣੇ ਦੀ ਸ਼ਿਕਾਇਤ ਬਹੁਤ ਆਉਂਦੀ ਹੈ ਬਾਈ, ਉਹ ਨਹੀਂ ਹੁੰਦੀ। ਜਿਹੜਾ ਬੰਦਾ ਬੱਕਰੀ ਦਾ ਦੁੱਧ ਪੀਊਗਾ ਯਾਰ, ਕਹਿਣ ਦਾ ਭਾਵ ਉਹਨੂੰ ਕੋਈ ਬਿਮਾਰੀ ਨਹੀਂ ਯਾਰ ਲਵੇ ਆਉਂਦੀ, ਹੈ ਨਾ। ਹੁਣ ਤੁਸੀਂ ਐਂ ਦੇਖ ਲਓ, ਡਾਕਟਰ ਪਹਿਲਾਂ ਜਦੋਂ ਕੋਈ ਆਪਾਂ ਦਵਾਈ ਲੈਣ ਜਾਂਦੇ, ਮੱਝ ਦਾ ਦੁੱਧ ਬੰਦ ਕਰ ਦਿੰਦੇ, ਗਾਂ ਦਾ ਪੀਓ ਜੀ। ਹੁਣ ਗਾਵਾਂ ਦਾ ਹੀ ਬੰਦ ਕਰਨ ਲੱਗ ਗਏ, ਹੁਣ ਕਹਿੰਦੇ ਬੱਕਰੀਆਂ ਦਾ ਪੀਓ। ਕਿਉਂ ਫੈਟ ਘੱਟ ਹੁੰਦੀ ਆ, ਤਾਕਤ ਹੁੰਦੀ ਆ, ਗੁਣਾਕਾਰੀ ਹੁੰਦਾ ਦੁੱਧ ਬੱਕਰੀ ਦਾ। ਉਹ ਵੀ ਜਿਹੜੀ ਬੱਕਰੀ ਬਾਹਰ ਚਰਦੀ ਆ, ਤਰ੍ਹਾਂ ਤਰ੍ਹਾਂ ਦੇ ਜੜੀ ਬੂਟੀ ਖਾਂਦੀ ਆ। ਜਿਹੜੀ ਬੱਕਰੀ ਨੇ ਬਾਹਰੋਂ ਪੂਰਤੀ ਕਰਨੀ ਹੈ ਨਾ ਆਪਦੇ ਦਾਣੇ ਦੱਪੇ ਦੀ, ਹਰੇ ਚਾਰੇ ਦੀ, ਉਹ ਬੱਕਰੀ ਦਾ ਦੁੱਧ ਗੁਣਾਕਾਰੀ ਹੁੰਦਾ ਬਾਈ। ਜਿਹੜੀ ਸੜਕਾਂ 'ਤੇ, ਸੂਇਆਂ 'ਤੇ ਅਤੇ ਇਹੋ ਜਿਹੇ ਵਿਹਲੇ ਥਾਵਾਂ 'ਚ ਚਰਨਾ ਬੱਕਰੀ ਨੇ, ਉਹ ਬੱਕਰੀ ਦਾ ਦੁੱਧ ਗੁਣਾਕਾਰੀ ਮੰਨਿਆ ਗਿਆ ਬਾਈ। ਉਹ ਬੱਕਰੀ ਦਾ ਦੁੱਧ ਬਹੁਤ ਹੀ ਗੁਣਾਕਾਰੀ ਹੈਗਾ ਅਤੇ ਇਹੋ ਜਿਹੇ ਬੱਕਰੀ ਦਾ ਦੁੱਧ ਪੀਆ ਕਰੋ ਬਾਈ। ਜਿਹੜੇ ਮੇਰੇ ਵੀਰ ਬੱਕਰੀਆਂ ਰੱਖਦੇ ਆ ਨਾ, ਤੁਸੀਂ ਤਾਂ ਪੀ ਲਿਆ ਕਰੋ, ਹੋਰ ਤਾਂ ਚੱਲ ਜਿਹੜੇ ਨਹੀਂ ਰੱਖਦੇ ਉਹਨਾਂ ਦਾ ਤਾਂ ਆਪਾਂ ਕੀ ਕਹਿਣਾ। ਜਿਹੜੇ ਆਪਾਂ ਆਪ ਰੱਖਦੇ ਹਾਂ, ਆਪ ਤਾਂ ਪੀ ਸਕਦੇ ਹਾਂ ਨਾ ਆਪਾਂ। ਹੁਣ ਅਸੀਂ ਐਵੇਂ ਝੂਠ ਮਾਰੀਏ ਬਾਈ, ਬੱਕਰੀ ਦਾ ਦੁੱਧ ਹੀ ਵਰਤਦੇ ਹਾਂ ਘਰੇ ਭਰਾਵੋ, ਐਵੇਂ ਝੂਠ ਮਾਰੀਏ। ਅਤੇ ਬਹੁਤ ਹੀ ਵਧੀਆ ਚਾਹ ਬਣਦੀ ਹੈ, ਇੱਕ ਨੰਬਰ ਸਿਰਾ ਜਮਾਂ ਹੈਂ। ਅਤੇ ਹਿੜ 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 ਵਧੀਆ ਚਾਹ ਬਣਦੀ ਹੈ ਬਾਈ, ਠੀਕ ਆ। ਬੱਚੇ ਦੁੱਧ ਪੀਂਦੇ ਆ, ਦਹੀਂ ਵੀ ਜੰਮਦੀ, ਇਹੋ ਜਿਹੀ ਗੱਲ ਨਹੀਂ। ਮੱਝ ਦੇ ਦੁੱਧ 'ਚ ਰਲਾ ਕੇ ਦਹੀਂ ਜਮਾ ਲਓ, ਕੋਈ ਉਹ ਨਹੀਂ ਹੈਗਾ, ਹੈ ਨਾ। ਲੱਸੀ ਵੀ ਬਣ ਜਾਂਦੀ ਆ, ਰਿੜਕ ਵੀ ਲੈਂਦੇ ਹਾਂ ਮੱਝ ਦੇ ਦੁੱਧ 'ਚ ਰਲਾ ਕੇ। ਚੱਲ ਕੱਲਾ ਤਾਂ ਬਾਈ ਪਤਲਾ ਵਾਲਾ ਹੁੰਦਾ, ਨਹੀਂ ਹਿਸਾਬ 'ਚ ਆਉਂਦਾ, ਅਤੇ ਪੀਣ ਦੇ ਵਿੱਚ ਸ਼ਾਮ ਨੂੰ ਤੱਤਾ ਕਰਕੇ ਆਪਾਂ ਪੀ ਸਕਦੇ ਹਾਂ ਚਾਹ। ਚਾਹ ਦਾ ਤਾਂ ਬਾਈ ਅੰਤ ਹੀ ਕੋਈ ਨਹੀਂ ਯਾਰ। ਬੱਕਰੀ ਦੇ ਦੁੱਧ ਦੀ ਜਿਹਨੇ ਕੇਰਾਂ ਚਾਹ ਪੀ ਲਈ ਨਾ, ਉਹ ਤਾਂ ਯਾਦ ਹੀ ਕਰੂਗਾ, ਪੀਊ ਬੱਕਰੀ ਦੇ ਦੁੱਧ ਦੀ ਚਾਹ, ਹੋਰ ਪੀਂਦੇ ਹੀ ਨਹੀਂ, ਠੀਕ ਆ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਬੱਕਰੀਆਂ ਜਿੱਦਾਂ ਬਾਹਰ ਚਰਦੀਆਂ ਤਾਂ ਗੁਣਾਕਾਰੀ ਦੁੱਧ ਹੈਗਾ ਉਹਦਾ ਵਧੀਆ, ਠੀਕ ਆ। ਅਤੇ ਜਿਹੜੀਆਂ ਫਾਰਮ ਦੇ ਵਿੱਚ ਆ ਬਈ, ਉਹਨਾਂ ਦਾ ਦੁੱਧ ਇੰਨਾ ਗੁਣਾਕਾਰੀ ਨਹੀਂ ਹੈਗਾ, ਠੀਕ ਆ। ਅਤੇ ਬਹੁਤ ਹੀ ਵਧੀਆ ਮਤਲਬ ਕੰਮ ਹੈ, ਇਹੋ ਜਿਹੀ ਗੱਲ ਨਹੀਂ। ਜਿਹੜਾ ਬੰਦਾ ਯਾਰ ਚਾਰੂਗਾ ਬਾਹਰ, ਉਹਦਾ ਉਹਦੇ ਵਾਸਤੇ ਕੰਮ ਤਾਂ ਹੈਗਾ ਬਹੁਤ ਵਧੀਆ, ਸ਼ੌਂਕ ਨਾ ਕਰੂਗਾ। ਜਿਹੜੇ ਬੰਦੇ ਨੇ ਬਈ ਕੋਈ ਸ਼ੌਂਕ ਨਹੀਂ, ਤੁਰੇ ਫਿਰ ਤੁਰੇ ਜਾਂਦੇ ਨੇ ਬਈ ਨੀਰਾ ਸਿੱਟਣਾ, ਉਹਦਾ ਨਾ ਹੀ ਰੱਖੇ। ਉਹਦਾ ਮੈਂ ਤੁਹਾਨੂੰ ਕਈ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦੱਸ ਚੁੱਕਿਆ। ਅਤੇ ਇਸੇ ਕਰਕੇ ਬਾਈ ਬੱਕਰੀ ਦਾ ਦੁੱਧ ਪੀਓ ਅਤੇ ਨਜ਼ਾਰੇ ਲਓ, ਨਾ ਕੋਈ ਬਿਮਾਰੀ ਨਾ ਹਿੰਗ ਨਾ ਫਟਕੜੀ। ਬਿਮਾਰੀ ਤਾਂ ਕੋਈ ਆਉਂਦੀ ਨਹੀਂ ਬਾਈ ਜਿਹੜੇ ਬੱਕਰੀ ਦਾ ਦੁੱਧ ਪੀਂਦੇ ਆ। ਅਤੇ ਤੁਹਾਨੂੰ ਅਗਲੀ ਵੀਡੀਓ 'ਚ ਕੋਈ ਹੋਰ ਜਾਣਕਾਰੀ ਦੇਵਾਂਗੇ। ਅਤੇ ਬਾਈ ਬਣ ਕੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ। ਦੇਸੀ ਜਿਹਾ ਬੰਦਾ ਹੀ ਆ ਮੈਂ ਤਾਂ ਊਂ ਤਾਂ, ਤੇ ਜਿਹੜੇ ਬਾਈ ਫਾਰਮਾਂ ਦੇ ਵਿੱਚ ਵੀਡੀਓ ਬਹਿ ਕੇ ਬਣਾਉਂਦੇ ਆ, ਉਹਨਾਂ ਦੀ ਵੀਡੀਓ ਜ਼ਿਆਦਾ ਸ਼ੇਅਰ ਹੁੰਦੀ ਹੈ। ਮੈਂ ਬਾਹਰ ਚਾਰਦਾ, ਜੇ ਮੈਂ ਹੁਣ ਫਾਰਮ ਦੇ ਵਿੱਚ ਬਹਿ ਕੇ ਬਣਾਵਾਂ ਯਾਰ ਹਨਾ, ਫਿਰ ਅਗਲਾ ਕਹਿੰਦਾ ਬਾਹਲੇ ਤਕੜਾ ਮੰਨ ਲਾ ਫਾਰਮ ਆ ਬਾਈ ਦਾ ਯਾਰ, ਮੰਨ ਲਾ ਵੀ ਅਗਲਾ ਫਿਰ ਐਂ ਸੋਚਦਾ ਵੀ ਬੜਾ ਬੜੀਆਂ ਤਕੜੀਆਂ ਬੱਕਰੀਆਂ ਤੇ ਬੜਾ ਤਕੜਾ ਫਾਰਮ ਆ। ਹੁਣ ਬਈ ਮੈਂ ਘਰੇ ਖਰਚਾ ਨਹੀਂ ਕਰਦਾ, ਨਹੀਂ ਕਰ ਹੀ ਨਹੀਂ ਸਕਦਾ, ਮੰਨ ਲਾ ਯਾਰ ਨਹੀਂ ਪਾ ਸਕਦੇ, ਗੁੰਜਾਇਸ਼ ਹੈ ਨਹੀਂ, ਤੇ ਬਾਹਰ ਚਾਰ ਕੇ ਆਦਾ ਟਾਈਮ ਪਾਸ ਕਰਦੇ ਆ। ਕੋਈ ਬੱਕਰੀਆਂ ਨਹੀਂ ਮਾੜੀਆਂ, ਨਸਲ ਦੀਆਂ ਬੱਕਰੀਆਂ ਰੱਖੀਆਂ ਟੌਪ ਦੀਆਂ, ਇਹੋ ਜਿਹੀ ਗੱਲ ਨਹੀਂ। ਬਰੀਡਰ ਬੱਚੇ ਸਾਰੇ ਪਾਲੀ ਜਾਂਦੇ ਆ ਵਧੀਆ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੱਸਣਾ ਗਾ ਵੀ ਹਾਂ ਆਹ ਹੁੰਦੀ ਆ ਬੀਟਲ ਬਰੀਡ। ਆਪਾਂ ਵੀ ਇਕੱਠੀਆਂ ਕਰੀਆਂ ਨੇ ਬੱਕਰੀਆਂ ਦੂਰੋਂ ਦੂਰੋਂ, ਇਹੋ ਜਿਹੀ ਗੱਲ ਨਹੀਂ। ਵਧੀਆ ਬਰੀਡਰਾਂ ਤੋਂ ਬੱਕਰੀਆਂ ਲਈਆਂ ਨੇ, ਬੱਚੇ ਮੰਨ ਲਾ ਬੱਚਾ ਲੈ ਕੇ ਹੀ ਪਾਲਿਆ ਸਾਰਾ ਕੁਝ। ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਕਰਕੇ ਦੱਸਾਂਗੇ ਤੁਹਾਨੂੰ ਵੀ ਹਾਂ ਟੀ ਚੀਜ਼ ਹੈਗੀ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ।